ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਲਾਗ ਹਸਾਇਸੀ। ਗੁਰਦੁਆਰੇ ਹੋਏ ਸੋਝੀ ਪਾਇਸੀ, ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਕਿਤ ਹੈ। ਗੁਰਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਲਾਗ ਹਸਾਇਸੀ। ਮਾੜੇ ਹਸੇ ਕਾ ਵਿਚਾਰ ਆਪ ਵਰਤਾਇਸੀ। ਮਤ ਕੋਈ ਜਾਣੇ ਜਾਏ ਅੱਗੇ, ਮਤ ਕੋਈ ਜਾਣੇ ਜਾਏ ਆਗੇ ਪਾਇਸੀ। ਜੇਹਾ ਕਰਮ ਕਮਾਏ ਤਿਹਾ ਹੋਸੀ ਹੋਇਸੀ। ਹੁਣ ਇਹਦੇ ਵਿੱਚ ਜਿੰਨਾ ਕੁ ਸ਼ਬਦ ਹੈ ਨਾ ਸਾਰਾ, ਇਹਦੇ ਇੰਨੇ ਕੁ ਦੀ ਆਪਾਂ ਅਜੇ ਵਿਆਖਿਆ ਕਰਨ ਕਰੀ, ਕਿਉਂਕਿ ਅਰਥ ਬਹੁਤ ਜ਼ਰੂਰੀ, ਅਰਥ ਤੋਂ ਬਗੈਰ ਨਹੀਂ ਗੱਲ ਬਣਦੀ। ਇਹ ਗੁਰਦੁਆਰਾ ਸਾਹਿਬ ਜਿਹੜਾ ਇਹ ਆ ਵੱਡੇ ਵੱਡੇ ਨਿਸ਼ਾਨ ਉੱਚੇ ਝੂਲ ਰਹੇ ਆ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਇਹ ਸਥਾਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਉਹਨਾਂ ਦੇ ਵਰਸੋਏ ਹੋਏ ਤੋਂ ਇਹ ਹੈ। ਸੋ ਕਹਿਣ ਤੋਂ ਭਾਵ ਕਿ ਇਹ ਗੁਰਦੁਆਰੇ ਇਸ ਕਰਕੇ ਹੁੰਦੇ ਕਿ ਇੱਥੇ ਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਸਿੱਖਿਆ ਮਿਲੇ, ਸਾਨੂੰ ਸਾਨੂੰ ਥੋੜ੍ਹਾ ਉਹਦੇ ਉੱਤੇ ਸਾਨੂੰ ਇਹ ਹੋਣਾ ਚਾਹੀਦਾ ਕਿ ਅਸੀਂ ਜਿਹੜਾ ਇਹ ਕੋਈ ਕਾਰਜ ਕਰਨਾ, ਕੋਈ ਚੰਗਾ ਕੰਮ ਜਾਂ ਕਿਸੇ ਤਰ੍ਹਾਂ ਦੀ, ਉਹ ਆਪਾਂ ਕਿੱਥੋਂ ਸੇਧ ਲੈਣੀ? ਗੁਰਦੁਆਰੇ ਤੋਂ। ਸਿਰਫ ਗੁਰਦੁਆਰੇ ਤੋਂ ਮਿਲਣੀ ਆ ਇਹ ਅਸੀਸ। ਹੁਣ ਗੁਰਦੁਆਰੇ ਦਾ ਸਭ ਤੋਂ ਉਚਿਤ ਕੇਂਦਰ ਗੁਰਦੁਆਰਾ ਵਾ। ਸੋ ਗੁਰਦੁਆਰੇ ਸਾਹਿਬ ਦੇ ਵਿੱਚ ਇੱਥੇ ਇੱਥੇ ਇਸੇ ਕਰਕੇ ਜੋ ਕੋਈ ਗੁਰੂ ਨਾਨਕ ਦਾ ਘਰ ਜਿਹੜਾ ਸਭ ਤੋਂ ਉੱਚਾ ਅਤੇ ਸਭ ਤੋਂ ਵੱਡਾ ਅਤੇ ਸਭ ਤੋਂ ਸੁੱਚਾ। ਬੰਦਾ ਤਾਂ ਵੈਸੇ ਬਥੇਰਾ ਕੁਛ ਕਰਦਾ ਵਾ ਉਸ ਤਰ੍ਹਾਂ, ਪਰ ਜਿਹੜਾ ਗੁਰੂ ਨਾਨਕ ਦਾ ਘਰ ਬੜਾ ਉੱਚਾ ਸੁੱਚਾ ਹੈ। ਸੋ ਜਿੰਨਾ ਵੀ ਆਪਾਂ ਕੋਈ ਕਰਮ ਕਰ ਲਈਏ। ਹੁਣ ਪਿਛਲਾ ਖੂਹ ਹੈ, ਇਸ ਤਰ੍ਹਾਂ ਪੌਣ ਹੁੰਦੀ, ਇਸ ਤਰ੍ਹਾਂ ਖੂਹ ਖੂਹ ਜਿਹੜਾ ਇਸ ਤਰ੍ਹਾਂ ਹੁੰਦਾ ਸੀਗਾ। ਇਸ ਤਰ੍ਹਾਂ ਪਿੱਛੇ ਜਿਹੜੇ ਖਰਾਸ ਖੂਹ ਵਗਦੇ ਹੁੰਦੇ ਆ। ਪਿਛਲੇ ਸਾਰੀ ਯਾਦਗਾਰੀ ਆ ਸਾਰੀ। ਇਹ ਦੇਖੋ, ਗੁਰੂ ਨਾਨਕ ਦਾ ਸੱਚੇ ਪਾਤਸ਼ਾਹ ਜੀ ਦਾ ਘਰ ਹੈ।
ਪੁਰਾਤਨ ਜਿਹੜੀਆਂ ਉਹ ਮਰਜ਼ਾਦਾ ਹੁਣ ਜਿਵੇਂ ਕਿ ਆ ਪਿਛਲੇ ਖੂਹ ਪਿਛਲੇ ਇਸ ਤਰ੍ਹਾਂ ਭੌਣਾਂ ਵਗਦੇ ਹੁੰਦੇ, ਹੁਣ ਆਉਣ ਵਾਲੇ ਨਵੀਂ ਜਨ ਜਨਰੇਸ਼ਨ ਨੂੰ ਜੇ ਗੱਲ ਕਰੀਏ, ਉਹਨਾਂ ਕਹਿਣਾ ਹੈ ਇਹ ਕਿਵੇਂ ਹੋ ਸਕਦਾ, ਇਹ ਖੂਹ ਦੇ ਉੱਤੇ ਸਭ ਕੁਝ ਵੇਖੋ, ਇਹ ਪਿੱਛੇ ਸਮੇਂ ਦੇ ਵਿੱਚ ਸੀ ਇਸ ਤਰ੍ਹਾਂ ਹੁੰਦਾ। ਅੱਜ ਬੇਸ਼ੱਕ ਦੀ ਮਸ਼ੀਨਰੀ ਦਾ ਯੁੱਗ ਹੈ, ਪਰ ਉਹ ਵੀ ਇਹੋ ਜਿਹੇ ਇਨਸਾਨ ਹੁੰਦੇ ਜਿਹੜੇ ਇੱਥੇ ਇਸ ਨੂੰ ਜਦੋਂ ਵਾਹੁੰਦੇ ਹੁੰਦੇ ਸੀ, ਕਈ ਵਾਰ ਸਾਰੀ ਸਾਰੀ ਰਾਤ ਇਸੇ ਤਰ੍ਹਾਂ ਲੰਘ ਜਾਂਦੀ ਹੁੰਦੀ ਸੀ। ਔਰ ਜਿਹੜੇ ਪਿਛਲੇ ਬਜ਼ੁਰਗ ਸੀ ਨਾ, ਏਡੇ ਹਠ ਵਾਲੇ ਹੁੰਦੇ ਸੀ ਕਿ ਸਾਰੀ ਸਾਰੀ ਰਾਤ ਜਾ ਕੇ ਉਹਨਾਂ ਨੇ ਜਿਹੜੀਆਂ ਇਹ ਖੂਹ ਜਿਹੜੇ ਹੁੰਦੇ ਸੀਗੇ, ਇਸ ਤਰ੍ਹਾਂ ਖਰਾਸ ਹੁੰਦਾ, ਖੂਹ ਹੁੰਦਾ ਸੀ ਉੱਥੇ, ਇਸ ਤਰ੍ਹਾਂ ਉਹ ਇਹਨੂੰ ਪਹਿਲਾਂ ਇਹਦੇ ਸਾਰੀ ਰਾਤ ਹੀ ਕਈ ਵਾਰ ਇਹਨਾਂ ਨੂੰ ਥੋੜ੍ਹਾ ਸਮਾਂ ਮਿਲਦਾ ਸੀ, ਨਹੀਂ ਸਾਰੀ ਰਾਤ ਹੀ ਇਹ ਚਾ ਹਲਟ ਚੱਲਦੇ ਹੁੰਦੇ ਸੀਗੇ ਬੈਲਾਂ ਦੇ ਨਾਲ ਜਾਂ ਹੱਥ ਦੇ ਨਾਲ ਗੇੜ ਕੇ। ਇਹ ਪੁਰਾਤਨ ਵਿਰਾਸਤ ਹੈ ਸਾਡੀ। ਪਰ ਅੱਜ ਜੇ ਹੁਣ ਨਵਾਂ ਜੇ ਕੋਈ ਬੰਦਾ ਉਹਨੂੰ ਪੁੱਛੀਏ ਜੇ ਵੀ ਇਹ, ਉਹ ਕਹਿੰਦਾ ਹੈ ਇਹ ਕੀ ਨਵਾਂ ਕੰਮ, ਇਹ ਕਿੱਥੋਂ, ਹੁਣ ਤਾਂ ਲੋੜ ਹੀ ਕੋਈ ਨਹੀਂ ਇਹਦਾ। ਇਹਦੀ ਲੋੜ ਹੈਗੀ ਅਜੇ ਵੀ, ਅਜੇ ਵੀ ਮਹਾਰਾਜ ਦੀ ਕਿਰਪਾ ਅਜੇ ਵੀ ਇਹ ਜਿਹੜੀ ਇਹ ਗੁਰੂ ਘਰਾਂ ਦੇ ਵਿੱਚ ਹੀ ਆ ਪੁਰਾਣੀ ਬਹੁਤ ਜ਼ਿਆਦੀ, ਪਤਾ ਨਹੀਂ ਕਦੋਂ ਦਾ ਇਹ ਖੂਹ ਲੱਗਾ ਅਤੇ ਕਦੋਂ ਦਾ, ਹੁਣ ਤਾਂ ਮੇਰੇ ਖਿਆਲ ਵੀ ਸਦੀਆਂ ਬੀਤ ਜਾਂਦੀਆਂ। ਅੱਜ ਕੱਲ੍ਹ ਅੱਜ ਕੱਲ੍ਹ ਕੋਈ ਵੀ ਖੂਹ ਖਾਹ ਦੇ ਉੱਤੇ ਹੁਣ ਜੇ ਕੋਈ ਭੌਣ ਇੱਦਾਂ ਦੀ ਨਹੀਂ ਮਿਲੇਗੀ, ਕੋਈ ਟਿੰਡਾਂ ਨਹੀਂ ਮਿਲਣਗੀਆਂ, ਕੋਈ ਇਹ ਕੁਦਰਤ ਵੱਲੋਂ ਹੀ ਕੋਈ ਸਾਂਭ ਸੰਭਾਲ ਕੇ ਵਿਰਸੇ ਦੀ ਕੋਈ ਰੱਖਦਾ, ਨਹੀਂ ਤਾਂ ਕੋਈ ਵੀ ਨਹੀਂ ਰੱਖਦਾ। ਕੁਦਰਤ ਵੱਲੋਂ ਇਹ ਸਾਰੇ ਕਰਿਸ਼ਮੇ ਹੈ। ਅੱਜ ਅੱਜ ਉਹ ਸਮਾਂ ਸਾਰਾ ਜਿਹੜਾ ਖਤਮ ਹੋ ਚੁੱਕਾ। ਹੁਣ ਜੇ ਇਹਨਾਂ ਨੂੰ ਗੱਲ ਕਰੀਏ ਨਵੇਂ ਆਉਣ ਵਾਲੇ ਜੀ ਜਨਰੇਸ਼ਨ, ਉਹ ਕਹਿੰਦੇ ਹੈ ਖੂਹ ਕਾਹਦੇ, ਇੱਕ ਕਿੱਤਾ ਪਾਣੀ ਨਿਕਲਦਾ ਸੀ, ਕਿਵੇਂ? ਆਹ ਵੇਖੋ ਪਿਛਲੇ ਯਾਦਗਾਰ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਅਸੀਂ ਪਿੰਡ ਗਏ, ਮਹਿਤਾ ਕਾਲੂ ਜੀ ਦਾ ਜਿਹੜਾ ਪਿੰਡ ਸੀ ਡੇਰਾ ਸਾਹਿਬ, ਉਹ ਆਪਣੇ ਇੱਧਰ ਜਦੋਂ ਜਾਈਏ ਨਾ ਫਤਿਹਾਬਾਦ ਨੂੰ, ਤੇ ਉੱਧਰ ਆਉਂਦਾ ਵਾ ਆਪਣੇ ਚੋਹਲਾ ਸਾਹਿਬ ਦੇ ਰਸਤੇ ਦੇ ਵਿੱਚ, ਉੱਥੇ ਦਸ ਕੁ ਕਿਲੋਮੀਟਰ ਉਤਰਿਆ ਉੱਥੇ ਤਾਂ ਉੱਥੇ ਮਹਿਤਾ ਕਾਲੂ ਜੀ ਦਾ ਅਜੇ ਤੱਕ ਜਿਹੜਾ ਮਹਿਤਾ ਕਾਲੂ ਜੀ ਜਦੋਂ ਵਾਹੀ ਕਰਦੇ ਹੁੰਦੇ ਸੀ ਨਾ, ਉਹਨਾਂ ਦੇ ਵੱਡੇ ਵਡੇਰੇ, ਉੱਥੇ ਉਹ ਖੂਹ ਇਸ ਤਰ੍ਹਾਂ ਅਜੇ ਅੱਜ ਵੀ ਹੈ। ਡੇਰਾ ਸਾਹਿਬ ਗੁਰਦੁਆਰਾ ਹੈ, ਇਹ ਚੋਹਲਾ ਸਾਹਿਬ ਤੋਂ ਕੋਈ ਨੌ ਦਸ ਕਿਲੋਮੀਟਰ ਉਰੇ ਆ। ਉੱਥੇ ਖੂਹ ਦੀ ਇਸ ਤਰ੍ਹਾਂ ਦੀ ਮੌਨ ਜਿਹੜੀ ਦਿਖਾਈ ਦਿੰਦੀ ਹੈ। ਅਤੇ ਅੱਜ ਹੁਣ ਉਹ ਸਮਾਂ ਤਾਂ ਸਾਰਾ ਹੀ ਆਊਟ ਹੋ ਗਿਆ, ਹੁਣ ਤਾਂ ਪਤਾ ਹੀ ਨਹੀਂ ਕੋਈ। ਖਾਨ ਛਾਬੜੀ ਪਿੰਡ ਆ, ਉੱਥੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਪਹਿਲਾਂ ਗਏ ਸੀ, ਉੱਥੇ ਹੀ ਖਾਨ ਸਾਹਿਬ ਦੀ ਤੋਂ ਅਗਲੇ ਨਹਿਰ ਦੇ ਉੱਤੇ ਹੀ ਉਹ ਜਿਹੜਾ ਆਪਣਾ ਆਉਂਦਾ ਵਾ ਆਪਣਾ ਇਹ ਡੇਰਾ ਸਾਹਿਬ ਗੁਰਦੁਆਰਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਿਤਾ ਕਾਲੂ ਜੀ ਦਾ ਪਿੰਡ, ਜਿੱਥੇ ਬੇਬੇ ਨਾਨਕੀ ਦਾ ਵੀ ਜਨਮ ਹੋਇਆ ਸੀ, ਉਸ ਸਥਾਨ ਦੇ ਉੱਤੇ ਮਹਿਤਾ ਕਾਲੂ ਜੀ ਦਾ ਉਹ ਪਿੰਡ, ਉਹ ਉੱਥੇ ਆ ਖੂਹ ਇਸ ਤਰ੍ਹਾਂ ਦਾ ਹੈ ਅੱਜ ਵੀ। ਸੋ ਕਹਿਣ ਤੋਂ ਭਾਵ ਇਹ ਬੜੀ ਇਸ ਤਰ੍ਹਾਂ ਗੁਰਦੁਆਰਿਆਂ ਦੇ ਵਿੱਚ ਹੀ ਇਹ ਸਾਰਾ ਕੁਝ ਮਿਲਦਾ, ਸਭ ਕੁਝ ਗੁਰਦੁਆਰਿਆਂ ਦੇ ਵਿੱਚੋਂ ਹੀ ਸਾਨੂੰ। ਹੁਣ ਅੱਜ ਦੇ ਸਮੇਂ ਵਿੱਚ ਇਹ ਚੀਜ਼ਾਂ ਜਿਹੜੀਆਂ ਨਹੀਂ ਮਿਲਣਗੀਆਂ ਤੁਹਾਨੂੰ, ਕਿਤੋਂ ਵੀ ਨਹੀਂ ਮਿਲਣਗੀਆਂ, ਨਾ ਖੂਹ ਮਿਲੇਗਾ, ਨਾ ਤੁਹਾਨੂੰ ਇਹੋ ਜਿਹਾ ਕੋਈ ਯਾਦਗਾਰ ਜਿਹੜੀ ਨਹੀਂ ਮਿਲੇਗੀ। ਹੁਣ ਇਹ ਦੇਖੋ, ਹੈ ਖੂਹ ਅਜੇ ਵੀ ਹੈ। ਦੇਖੋ, ਇੱਕ ਪਹਿਲਾਂ ਖੂਹ ਇਸ ਤਰ੍ਹਾਂ, ਇਹ ਟਿੰਡਾਂ ਇਹਦੇ ਨਾਲ ਪਈਆਂ ਹੁੰਦੀਆਂ ਸੀ ਅਤੇ ਪਾਣੀ ਜਿਹੜਾ ਸੀ ਨਾ ਇਸ ਤਰ੍ਹਾਂ ਜਾਂਦਾ ਸੀਗਾ। ਅੱਜ ਵੀ ਇਹ ਖੂਹ ਹੁਣ ਸੁੱਕਾ, ਹੁਣ ਇਹ ਖੂਹ ਜਿਹੜੇ ਨਹੀਂ ਵਰਤੇ ਜਾਂਦੇ। ਇਸ ਤਰ੍ਹਾਂ ਇਹ ਜਿਹੜੀਆਂ ਇਹਦੇ ਉੱਤੇ ਟਿੰਡਾਂ ਪਈਆਂ ਹੁੰਦੀਆਂ ਸੀ ਅਤੇ ਪਾਣੀ ਜਿਹੜਾ ਪਰਨਾਲਾ ਹੁੰਦਾ ਉਹ ਉੱਥੇ ਪੈਂਦਾ ਹੁੰਦਾ ਸੀਗਾ ਜਾ ਕੇ। ਇਸ ਤਰ੍ਹਾਂ ਜਿਹੜੀਆਂ ਟਿੰਡਾਂ ਸੀ, ਆਹ ਟਿੰਡਾਂ ਵੀ ਪਈਆਂ ਹੈਗੀਆਂ, ਟਿੰਡਾਂ ਵੀ ਦਿਖਾਈ ਦੇਣਗੀਆਂ, ਟਿੰਡਾਂ ਵੀ ਇਹ ਪਈਆਂ ਹੁੰਦੀਆਂ ਸੀ। ਇੱਥੇ ਪਾਣੀ ਵਗਣਾ, ਇੱਥੋਂ ਦੀ ਫਿਰ ਜਾਣਾ। ਇੱਥੇ ਪਾਤਸ਼ਾਹ ਹੁੰਦਾ ਸੀਗਾ, ਸ਼ਾਇਦ ਪਾਤਸ਼ਾਹ ਕਿਤੇ ਮੇਰੇ ਖਿਆਲ ਵੀ ਕਾਫੀ ਪੁਰਾਣੇ ਸਮੇਂ ਦਾ ਵਾ ਇਹ ਖੂਹ। ਇੱਥੇ ਇਹ ਮਹਾਰਾਜ ਦੀ ਕਿਰਪਾ ਦੇ ਨਾਲ ਇੰਨਾ ਕੁ ਏਡਾ ਵਧੀਆ ਸਿਸਟਮ ਸੀਗਾ, ਇੱਥੋਂ ਪਾਣੀ ਫਿਰ ਨਿਕਾਸ ਹੁੰਦਾ ਸੀਗਾ। ਇਹਦੇ ਥੱਲੇ ਬੋਲ ਜਿਹੜਾ ਚਾਰ ਚੁਫੇਰੇ ਇਸ ਤਰ੍ਹਾਂ ਫਿਰਦਾ ਹੁੰਦਾ ਸੀ ਇਸ ਬੰਨੇ ਇਸ ਤਰ੍ਹਾਂ ਬੋ ਉੱਪਰ ਜਿਹੜਾ ਇਹਦੇ ਇੱਥੇ ਹਲਟ ਹੁੰਦਾ ਸੀ, ਹਲਟ ਦੇ ਨਾਲ ਇਹ ਸਾਰਾ ਚੱਲਦਾ ਹੁੰਦਾ ਸੀਗਾ। ਕਹਿਣ ਤੋਂ ਭਾਵ ਇਹ ਇਹ ਕੁਛ ਪੁਰਾਤਨ ਵਿਰਾਸਤ ਜਿਹੜੀਆਂ ਚੀਜ਼ਾਂ ਅਜੇ ਵੀ ਹੈਗੀਆਂ। ਗੁਰਦੁਆਰਾ ਸੇਰੋ ਬਾਘਾ, ਸੋ ਇੱਥੇ ਦਾ ਖੂਹ ਪੁਰਾਤਨ ਹੈ। ਸੋ ਇਸ ਤਰ੍ਹਾਂ ਦੀਆਂ ਅੱਜ ਜੇ ਆਪਾਂ ਗੱਲ ਕਰੀਏ ਤਾਂ ਕੋਈ ਸਾਨੂੰ ਇਹੋ ਜਿਹੀ ਚੀਜ਼ ਨਹੀਂ ਮਿਲੇਗੀ ਇੱਥੇ ਵਿਰਾਸਤ ਦੇ ਵਿੱਚ। ਸਾਡੇ ਸਿੱਖ ਧਰਮ ਦੇ, ਸਾਡੇ ਪੰਜਾਬ ਦੇ ਵਿੱਚ ਇਹ ਬਹੁਤ ਵਧੀਆ ਹੈ ਜਿਹੜਾ ਸਿਸਟਮ ਹੁੰਦਾ ਸੀਗਾ। ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਨਾਂ 'ਤੇ, ਜੋਗਾ ਸਿੰਘ ਚਾਹਲ ਦੇ ਨਾਂ ਦੇ ਉੱਤੇ ਗੁਰਦੁਆਰਾ। ਬਹੁਤ ਵੱਡੀ ਇਹਦੀ ਵੇਖੋ ਕਿੰਨਾ ਵੱਡਾ ਇਹਦੀ ਆਕਾਰ, ਕਿੰਨੇ ਥਾਂ ਦੇ ਵਿੱਚ, ਕਿੰਨੇ ਜਗ੍ਹਾ ਦੇ ਵਿੱਚ ਹੈ। ਇਹ ਤਰਨਾ ਦਲ ਜਿਹੜੇ ਉਹਨਾਂ ਦੇ ਗੁਰਦੁਆਰੇ ਵੱਲੋਂ, ਉਹਨਾਂ ਦੇ ਇਹ ਜਿਹੜੀ ਤਰਨਾ ਦਲ ਵੱਲੋਂ ਉਹਨਾਂ ਦੀ ਫੌਜ ਇੱਥੇ ਬੈਠੀ ਹੈ। ਇਹ ਇਹ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਇਹ ਇਹ ਪਿਛਲੇ ਜੋ ਸਮੇਂ ਦਾ। ਸੋ ਇਹ ਸਾਰੀ ਇਹ ਇਹਦੀ ਬਣਤਰ ਹੈ। ਇਸ ਤਰ੍ਹਾਂ ਦੇ ਗੁਰਦੁਆਰੇ ਹੋਣੇ ਚਾਹੀਦੇ। ਹੁਣ ਨਿਸ਼ਾਨ ਵੀ ਗੁਰੂ ਕੇ ਝੁੱਲਦੇ ਆ ਅਤੇ ਗੁਰੂ ਦੀ ਬਖਸ਼ਿਸ਼ ਵੀ ਹੈ। ਐਡਾ ਵੱਡਾ ਅਦਾਰਾ, ਇੰਨਾ ਵਧੀਆ ਇਹਦੇ 'ਤੇ ਇਹ ਨਿਹੰਗ ਸਿੰਘ ਫੌਜਾਂ ਜਿਹੜੀਆਂ ਇੱਥੇ ਗੁਰਮਰਜ਼ਾਦੇ ਨਾਲ, ਭਾਵੇਂ ਕਿ ਇਹਨੂੰ ਤਰਜੀਹ ਦਿੱਤੀ ਜਾਂਦੀ ਆ ਬਾਬਾ ਜੋਗਾ ਸਿੰਘ ਚਾਹਲ ਦੇ ਨਾਂ 'ਤੇ, ਪਰ ਇਹ ਮੁਖੀ ਬਾਬਾ ਬਿਸ਼ਨ ਸਿੰਘ ਜੀ ਸ਼ਹੀਦ ਦਾ ਤਰਨਾ ਦਲ ਬਾਬਾ ਬਕਾਲਾ ਸਾਹਿਬ ਵਿਖੇ, ਇਹ ਉਹਨਾਂ ਦੀਆਂ ਹੀ ਇਹ ਜਿਹੜੀਆਂ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਂ ਦੇ ਉੱਤੇ ਹੈ ਗੁਰਦੁਆਰਾ ਹੈ। ਬਹੁਤ ਸ਼ਾਨਦਾਰ ਆ ਗੇਟ ਇਹਦਾ। ਇਹ ਆ ਸੇਰੋਂ ਸੇਰੋਂ ਪਿੰਡ ਇੱਥੇ ਦਾ ਹੈ। ਸੋ ਬਹੁਤ ਜਿਸ ਤਰ੍ਹਾਂ ਗੁਰਦੁਆਰੇ ਹੋਣੇ ਚਾਹੀਦੇ, ਇਸ ਤਰ੍ਹਾਂ ਸੋਝੀ ਮਿਲਦੀ ਹੈ। ਗੁਰਦੁਆਰੇ ਹੋਏ ਸੋਝੀ ਪਾਏ ਸੀ। ਗੁਰਦੁਆਰੇ ਜਿਹੜੇ ਆ ਇੱਥੇ ਸੋਝੀ ਤਾਂ ਮਿਲਦੀ ਆ ਜੇ ਗੁਰਦੁਆਰੇ ਦੇ ਵਿੱਚ ਆਪਾਂ ਕੋਈ ਇੱਥੇ ਸਪੇਸ ਬਣਾਵਾਂਗੇ ਤਾਂ। ਤੇ ਗੁਰਦੁਆਰਾ ਜਿਹੜਾ ਇਹ ਸਿਰੋਂ ਦਾ ਤੇ ਇਹ ਪਿੰਡ ਆ, ਨਗਰ, ਇੱਥੇ ਗੁਰੂ ਦੀ ਕਿਰਪਾ ਵਾ ਸਾਰੀ। ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਇੱਥੇ ਪ੍ਰਾਪਤ ਹੋ ਜਾਂਦਾ, ਮਿਲ ਜਾਂਦਾ। ਗੁਰੂ ਕਿਰਪਾ ਕਰ ਹਰ ਬੜਾ ਫਤਿਹ ਕਰ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।